ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਵਿਛੋਹੇ ਜੰਬੂਰ, ਇਹ ਹੈ ਨਹੀਂ ਪ੍ਰਾਤਨ ਸਰੂਪਾਂ ਚ, ਸਿੱਧਾ ਸ਼ਲੋਕ ਹੀ ਹੈ। ਹੁਣ ਨਵੀਨ ਪੋਥੀਆਂ ਚ ਮਹੱਲਾ ਪੰਜਵਾਂ ਵੀ ਛਾਪ ਦਿੱਤਾ ਹੈ, ਪਰ ਪ੍ਰਾਤਨ ਸਿੱਧਾ ਸ਼ਲੋਕ ਹੀ ਹੈ। ਸ਼ਲੋਕ। ਵਿਛੋਹੇ ਜੰਬੂਰ ਖਵੇ ਨਾ ਵੰਜਣ ਗਾਖੜੇ। ਇਹ ਵਿਛੋਹੇ ਜੰਬੂਰ ਇੱਥੇ ਵਿਸਰਾਮ ਹੈ, ਖਵੇ ਨਾ ਵੰਜਣ ਇੱਥੇ ਠਮਕ, ਗਾਖੜੇ। ਜੇ ਸੋ ਧਣੀ ਮਿਲਨ ਨਾਨਕ ਸੁਖ ਸੰਬੂਹ ਸੱਚ। ਇਹ ਨਾਨਕ ਸੁਖ ਸੰਬੂਹ ਨਹੀਂ ਕਹਿ ਦੇਣਾ, ਹਾਹੇ ਦੇ ਵੀ ਦਲੈਂਕੜ ਲਾ ਕੇ ਬੱਬੇ ਦੇ ਲਾਉਣੇ ਆ, ਸੰਬੂਹ ਸੱਚ। ਮਹੱਲਾ ਪੰਜਵਾ। ਜਿਮੀ ਵਸੰਦੀ ਪਾਣੀਐ ਈਦਣ ਰੱਖੈ ਭਾਹੇ, ਨਾਨਕ ਸੋ ਸਹੁ ਆਹੇ। ਜਾ ਕੈ ਆਡਲ ਹੱਬ ਕੋ, ਵੀ ਆਡਲ ਹੱਬ ਕੋ ਉਚਾਰਨ ਕਰਨਾ। ਪੌੜੀ। ਤੇਰੇ ਕੀਤੇ ਕੰਮ ਤੁਧੈ ਹੀ ਗੋਚਰੇ, ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ। ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆ, ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ। ਸਰਨ ਪਰੇ ਤੇਰੀ, ਇੱਥੇ ਠਮਕ ਲਾ ਕੇ ਦਾਸ ਪਦ ਤੇ ਵਿਸਰਾਮ ਲਾ ਦੇਣਾ। ਕਰ ਇੱਥੇ ਯਮਕ ਲਾ ਦੇਣੀ ਹੈ। ਗਤ ਹੋਏ ਮੇਰੀਆ, ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ। ਤੇਰਾ ਹੱਥ ਨਿਧਾਨ ਭਾਵੈ ਤਿਸ ਦੇਹ, ਜਿਸਨੋ ਹੋਏ ਦਇਆਲ ਹਰ ਨਾਮ ਸੇ ਲੇਹ। ਅਗਮ ਅਗੋਚਰ ਬੇਅੰਤ ਅੰਤ ਨਾ ਪਾਈਐ, ਜਿਸਨੋ ਹੋਹਿ ਕਿਰਪਾਲ ਸੋ ਨਾਮ ਧਿਆਈਐ।
ਸ਼ਲੋਕ ਮਹੱਲਾ ਪੰਜਵਾ। ਕੜਛੀਆ ਫਿਰਨ ਸੁਆਉ ਨ ਜਾਣਨ ਸੁਣੀਆ।
ਹਾਂ, ਸੁਈਆ ਉਚਾਰਨ ਕਰਨਾ, ਸੁਆਉ ਨਾ ਜਾਣਨ ਸੁਈਆ।
ਕੜਛੀਆ ਫਿਰਨ ਸੁਆਉ ਨ ਜਾਣਨ ਸੁਣੀਆ, ਸੇਈ ਮੁਖ ਦਿਸਨ ਨਾਨਕ ਰਤੇ ਪ੍ਰੇਮ ਰਸ।
ਦਿਸੰਨ ਨੰਨਾ ਹਲੰਤ ਹੈ, ਸੇਈ ਮੁਖ ਦਿਸੰਨ।
ਸੇਈ ਮੁਖ ਦਿਸਨ ਨਾਨਕ ਰਤੇ ਪ੍ਰੇਮ ਰਸ।
ਨਾਨਕ ਰਤੇ ਪ੍ਰੇਮ ਰਸ, ਨਾਨਕ ਪਦ ਤੇ ਯਮਕ ਹੈ।
ਮਹੱਲਾ ਪੰਜਵਾ। ਖੋਜੀ ਲੱਧਮ ਖੋਜ ਛੱਡਿਆ ਉਜਾੜ।
ਖੋਜੀ ਲੱਦਮ ਖੋਜ, ਇੱਥੇ ਵਿਸਰਾਮ ਲਾਉਣਾ ਹੈ।
ਖੋਜੀ ਲੱਦਮ ਇੱਥੇ ਠਮਕ ਜੀ ਲਾ ਕੇ ਖੋਜ ਪਦ ਤੇ ਵਿਸਰਾਮ ਹੈ। ਛੱਡਿਆ ਉਜਾੜ।
ਖੋਜੀ ਲੱਦਮ ਖੋਜ ਛੱਡਿਆ ਉਜਾੜ, ਤੈ ਸਹ ਦਿੱਤੀ ਵਾੜ, ਨਾਨਕ ਖੇਤ ਨ ਛਿਜਈ। ਪੌੜੀ ਆਰਾਧਿਓ ਸੱਚਾ ਸੋਇ।
ਆਰਾਧਿਓ ਸੱਚਾ ਸੋਇ।
ਸਭ ਕਿਛ ਜਿਸ ਪਾਸ, ਦੁਹਾ ਸਿਰਿਆ ਖਸਮ ਆਪ, ਖਿਨ ਮਹਿ ਕਰੇ ਰਾਸ।
ਹਾਂਜੀ, ਆਪ ਪਦ ਤੇ ਹੀ ਵਿਸਰਾਮ ਲਾਉਣਾ।
ਤਿਆਗਹੁ ਸਗਲ ਉਪਾਵ, ਤਿਸ ਕੀ ਓਟ ਗਹੁ।
ਹਾਂਜੀ, ਗਹੁ ਇਸ ਤਰ੍ਹਾਂ ਬੋਲਣਾ, ਗਹੋ ਊੜਾ ਨਹੀਂ ਲਾਉਣਾ। ਤਿਸ ਕੀ ਓਟ ਗਹੁ।
ਤਿਆਗਹੁ ਸਗਲ ਉਪਾਵ, ਤਿਸ ਕੀ ਓਟ ਗਹੁ। ਪਉ ਸਰਣਾਈ ਭਜ ਭੱਜ।
ਹਾਂਜੀ, ਭੱਜ ਕਸ ਕੇ, ਪਉ ਸਰਣ ਆਈ ਭੱਜ।
ਪਉ ਸਰਣਾਈ ਭੱਜ, ਸੁਖੀ ਹੂੰ ਸੁਖ ਲਹੁ।
ਸੁਖੀ ਹੂੰ ਸੁਖ ਲਹੁ।
ਕਰਮ ਧਰਮ ਤਤ ਗਿਆਨ।
ਤਤ ਗਿਆਨ ਸੰਬੰਧਕ ਪਾਠ ਹੈ।
ਕਰਮ ਧਰਮ ਤਤ ਗਿਆਨ ਸੰਤਾ ਸੰਗ ਹੋਏ, ਜਪੀਐ ਅੰਮ੍ਰਿਤ ਨਾਮ ਬਿਗਣ ਨ ਲੱਗੈ ਕੋਇ। ਜਿਸਨੂੰ ਆਪ ਦਇਆਲ ਤਿਸ ਮਨ ਉਠਿਆ, ਪਾਈਅਣ ਸਭ ਨਿਦਾਨ ਸਾਹਿਬ ਤੁਠਿਆ।
ਸ਼ਲੋਕ ਮਹੱਲਾ ਪੰਜਵਾ। ਲੱਦਮ ਲੱਭਣਹਾਰ।
ਲੱਭਣ ਹਾਰ, ਭੱਬੇ ਨਾਲ ਲੱਦਮ ਲੱਭਣ ਹਾਰ।
ਕਰਮ ਕਰੰਦੋ ਮਾ ਪਿਰੀ।
ਮਾ ਪੀਰੀ ਹੈ ਲਮਕਾ ਕੇ ਜੇ ਬੋਲਣਾ ਹੈ, ਸੰਬੰਧਕ ਪਾਠ।
ਮਾਪਰੀ ਮਾਪਰੀ
ਇੱਕੋ ਸਿਰਜਣਹਾਰ ਨਾਨਕ ਬਿਆ ਨ ਪਸੀਐ। ਮਹੱਲਾ ਪੰਜਵਾ। ਪਾਪੜਿਆ ਪਛਾੜ।
ਪਾਪੜਿਆ ਨਹੀਂ ਕਹਿਣਾ, ਪਾਪੜਿਆ ਪਛਾੜ।
ਪਪੜਿਆ।
ਪਾਪੜਿਆ ਪਛਾੜ ਬਾਣ ਸਚਾਵਾ ਥਨ ਕੈ।
ਹਾਂਜੀ।
ਗੁਰ ਮੰਤੜਾ।
ਹਾਂ, ਪਾਪਾਂ ਨੂੰ ਪਛਾੜ ਦੇ, ਦੂਰ ਕਰ ਦੇ।
ਮੰਤਰਾ।
ਬਾਣ ਸੱਚਾਵਾ ਸੰਨ ਕੈ, ਸੱਚਾਵਾ ਵੀ ਥੋੜਾ ਜਿਹਾ ਕਸ ਕੇ ਬੋਲਣਾ, ਬਾਣ ਸੱਚਾਵਾ ਸੰਨ ਕੈ।
ਗੁਰ ਮੰਤੜਾ ਚਿਤਾਰ।
ਹਾਂ, ਗੁਰ ਮੰਤਰੜਾ ਚਿਤਾਰ।
ਨਾਨਕ ਦੁਖ ਨ ਥੀਵਈ।
ਨਾਨਕ ਦੁਖ ਨਾ ਥੀ ਬਈ, ਨਾਨਕ ਦੁਖ ਨਹੀਂ ਕਹਿਣਾ, ਨਾਨਕ ਪਾਤੇ ਯਮਕ।
ਪੌੜੀ। ਵਾਹ ਵਾਹ ਸਿਰਜਣਹਾਰ ਪਾਇਨ ਠਾੜ ਆਪ। ਜੀ ਜੰਤ ਮਿਹਰਵਾਨ ਤਿਸਨੋ ਸਦਾ ਜਾਪ। ਦਇਆ ਧਾਰੀ ਸਮਰੱਥ ਚੁੱਕੇ ਬਿਲ ਬਿਲਾਪ। ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀਆਂ ਆਪਣੀ ਰੱਖ ਗਰੀਬ ਨਿਵਾਜ ਥਾਪ। ਆਪੇ ਲੈਨ ਛਡਾਏ ਬੰਧਨ ਸਗਲ ਕਾਪ। ਤਿਸ ਬੁੱਝੀ ਆਸ।
ਤਿਸਨ ਬੁੱਝੀ ਆਸ ਪੁੰਨੀ।
ਬੁੱਝੀ ਕਿੱਥੇ ਹੈ?
ਬੁਝੀ।
ਬੁਝੀ ਹੈ, ਤਿਸਨ ਬੁਝੀ ਆਸ ਪੁੰਨੀ।
ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਧਰਾਪ। ਵੱਡੀ ਹੂੰ ਵੱਡਾ ਅਪਾਰ ਖਸਮ, ਜਿਸ ਲੇਪ ਨ ਪੁੰਨ ਪਾਪ।
ਵੱਡੀ ਹੂੰ ਵੱਡਾ, ਇੱਥੇ ਠਮਕ, ਅਪਾਰ ਖਸਮ, ਇੱਥੇ ਵਿਸਰਾਮ ਹੈ। ਜਿਸ ਲੇਪ ਨਾ ਪੁੰਨ ਪਾਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।